ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅਸੀਂ ਇਹ ਫਤਿਹਗੜ੍ਹ ਸਾਹਿਬ ਤੋਂ ਰੋਡ ਤੋਂ ਜਾ ਰਹੇ ਸੀ। ਰਸਤੇ ਵਿੱਚ ਵੇਖਿਆ ਇਹ ਬਹੁਤ ਸੋਹਣਾ ਤੁੰਮਾ। ਸਤਿਗੁਰੂ ਜੀ ਨੇ ਗੁਰਬਾਣੀ ਵਿੱਚ ਇਸ ਦੀ ਬਹੁਤ ਸੋਹਣੀ ਐਗਜ਼ਾਮਪਲ ਦਿੱਤੀ ਹੈ। ਸਤਿਗੁਰੂ ਜੀ ਕਹਿੰਦੇ ਨੇ, ਪੇਖੰਦੜੋ ਕੀ ਭੁੱਲ, ਮੈਂ ਵੇਖ ਕੇ ਭੁਲੇਖਾ ਖਾ ਗਿਆ। ਤੁੰਮਾ ਦਿਸਮ ਸੋਹਣਾ, ਇਹ ਤੁੰਮਾ ਦੇਖਣ ਵਿੱਚ ਬਹੁਤ ਸੋਹਣਾ ਲੱਗਦਾ ਹੈ, ਕਿਉਂਕਿ ਇਹ ਦੇਖਣ ਵਿੱਚ ਬਹੁਤ ਸੋਹਣਾ ਲੱਗ ਰਿਹਾ ਹੈ, ਮੁਲਾਇਮ ਹੈ ਔਰ ਸੌਫਟ ਜਿਹਾ ਹੋਣ ਕਰਕੇ ਬਹੁਤ ਪਿਆਰਾ ਲੱਗਦਾ ਦੇਖਣ ਨੂੰ, ਪਰ ਅੰਦਰੋਂ ਬਹੁਤ ਕੌੜਾ ਹੁੰਦਾ ਹੈ। ਸਤਿਗੁਰੂ ਜੀ ਨੇ ਇਸ ਦੇ ਉੱਪਰ ਬਹੁਤ ਸੋਹਣੀ ਐਗਜ਼ਾਮਪਲ ਦਿੱਤੀ, ਪੇਖੰਦੜੋ ਕੀ ਭੁੱਲ ਤੁੰਮਾ ਦਿਸਮ ਸੋਹਣਾ, ਅੱਡ ਨਾ ਲਹੰਦੜੋ ਮੁੱਲ, ਨਾਨਕ ਸਾਥ ਨਾ ਜੁਲਈ ਮਾਇਆ। ਇਹ ਜਿਹੜਾ ਤੁੰਮਾ ਹੈ, ਇਹ ਰਾਜਸਥਾਨ ਹਰਿਆਣੇ ਦੇ ਵਿੱਚ ਕਾਫੀ ਬਹੁਤ ਹੁੰਦਾ ਹੈ। ਹਿਮਾਚਲ ਵਿੱਚ ਇਸ ਦਾ ਆਕਾਰ ਬਹੁਤ ਛੋਟਾ ਹੁੰਦਾ ਹੈ। ਹਰਿਆਣਾ ਔਰ ਰਾਜਸਥਾਨ ਵਿੱਚ ਇਹਦੇ ਆਕਾਰ ਬਹੁਤ ਵੱਡੇ ਹੁੰਦੇ ਨੇ। ਤੇ ਸਤਿਗੁਰੂ ਜੀ ਨੇ ਇਹਨੂੰ ਦੇਖ ਕੇ, ਕਿੱਥੇ ਸਤਿਗੁਰੂ ਜੀ ਫੇਰੀ ਤੇ ਗਏ ਹੋਣਗੇ, ਉਹਨਾਂ ਨੂੰ ਦੇਖਿਆ ਇਹਨਾਂ ਨੂੰ, ਤੇ ਇਹਨਾਂ ਬਾਰੇ ਬਹੁਤ ਸੋਹਣੀ ਐਗਜ਼ਾਮਪਲ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤੀ ਹੈ ਕਿ ਮੈਂ ਇਸ ਤੁੰਮੇ ਨੂੰ ਵੇਖ ਕੇ ਭੁਲੇਖਾ ਖਾ ਗਿਆ, ਦੇਖਣ ਨੂੰ ਬਹੁਤ ਸੋਹਣਾ ਲੱਗਦਾ ਹੈ, ਪਰ ਇਹ ਕੌੜਾ ਬਹੁਤ ਹੁੰਦਾ ਹੈ। ਅੱਡ ਨਾ ਲਹੁੰਦੜੋ ਮੁੱਲ। ਹੁਣ ਇਹਦੇ ਬਾਰੇ ਗੱਲ ਕੀਤੀ ਕਿ ਇਸ ਦਾ ਜਿਹੜਾ ਅੱਧੀ ਕੌਡੀ ਜਿੰਨਾ ਮੁੱਲ ਨਹੀਂ ਹੈ। ਕਹਿਣ ਦਾ ਭਾਵ ਇੱਥੇ ਇਹ ਨਹੀਂ ਹੈ ਕਿ ਇਹਦਾ ਪੈਸਾ ਨਹੀਂ ਹੈ। ਕਹਿਣ ਦਾ ਭਾਵ ਇੱਕ ਕੰਟੈਕਸਟ ਵਿੱਚ, ਇੱਕ ਸੰਦਰਭ 'ਚ ਗੱਲ ਕੀਤੀ, ਇੱਕ ਸੈਂਸ ਵਿੱਚ ਗੱਲ ਕੀਤੀ ਹੈ ਕਿ ਇਸ ਤੁੰਮੇ ਤੋਂ ਦਵਾਈਆਂ ਬਹੁਤ ਬਣਦੀਆਂ। ਤੁਸੀਂ ਦੇਖ ਰਹੇ ਹੋ ਇਹ ਸ਼ੂਗਰ ਦਾ ਅਰਕ ਪਿਆ ਹੋਇਆ ਇਹ ਸਾਨੂੰ ਦਿਖ ਰਿਹਾ ਇੱਥੇ, ਇਹ ਸ਼ੂਗਰ ਦਾ ਅਰਕ ਵੀਰ ਹੋਰਾਂ ਨੇ ਕੱਢਿਆ ਹੋਇਆ, ਤੇ ਇਸ ਦੇ ਇਸ ਦਾ ਚੂਰਨ ਵੀ ਬਣਦਾ ਹੈ, ਇਸ ਦਾ ਅਚਾਰ ਵੀ ਪੈਂਦਾ ਹੈ। ਇਹ ਬਾਏ ਇਤਿਆਦਿ ਬਿਮਾਰੀਆਂ ਦੇ ਵਿੱਚ, ਸ਼ੂਗਰ ਵਿੱਚ, ਹੋਰ ਜਿਸ ਬੰਦੇ ਦੀ ਸੁੱਤੇ ਰਾਲ ਵਗੈਰਾ ਟਪਕਦੀ ਹੋਵੇ ਉਹਨਾਂ ਦੇ ਵਿੱਚ, ਮੋਟਾਪੇ ਦੇ ਲਈ, ਬਹੁਤ ਬਿਮਾਰੀਆਂ ਵਿੱਚ ਵਰਤਿਆ ਜਾਂਦਾ, ਬਹੁਤ ਹੀ ਕਿਫਾਇਤੀ ਹੈ। ਪਰ ਇੱਥੇ ਸਤਿਗੁਰੂ ਜੀ ਨੇ ਤੁੰਮੇ ਦੀ ਐਗਜ਼ਾਮਪਲ ਦਿੰਦੇ ਹੋਏ ਉਹਨਾਂ ਲੋਕਾਂ ਦੀ ਗੱਲ ਕੀਤੀ ਜਿਨ੍ਹਾਂ ਨੇ ਧਰਮੀਆਂ ਦਾ ਲਿਬਾਸ ਪਾਇਆ ਹੋਇਆ, ਬਾਹਰੋਂ ਦੇਖਣ ਨੂੰ ਬਹੁਤ ਸੋਹਣੇ ਲੱਗਦੇ ਨੇ, ਬਾਹਰੋਂ ਦੇਖਣ ਨੂੰ ਬਹੁਤ ਧਰਮੀ ਲੱਗ ਰਹੇ ਨੇ, ਪਰ ਅੰਦਰ ਕੁਝ ਹੋਰ ਹੈ। ਉਹ ਧਰਮ ਦੇ ਅਨੁਕੂਲ ਨਹੀਂ ਨੇ, ਉਹ ਧਰਮ ਤੋਂ ਉਲਟ ਚੱਲ ਰਹੇ ਨੇ। ਤੇ ਇਸੇ ਲਈ ਸਤਿਗੁਰੂ ਜੀ ਨੇ ਇਹਨਾਂ ਦੇ ਬਾਰੇ ਦੱਸਦੇ ਹੋਏ ਦੱਸਿਆ ਕਿ ਇਹ ਜਿਹੜਾ ਜਿਹੜਾ ਇਨਸਾਨ ਸਾਨੂੰ ਸ਼ਰੀਫ ਦਿਖ ਰਿਹਾ ਹੈ, ਚੰਗਾ ਲੱਗ ਰਿਹਾ ਹੈ, ਪਰ ਉਹ ਅੰਦਰੋਂ ਕੁਝ ਹੋਰ ਹੈ, ਉਹ ਤੁੰਮੇ ਵਰਗਾ ਕੌੜਾ ਹੀ ਹੈ। ਅੱਡ ਨਾ ਲਹੁੰਦੜੋ ਮੁੱਲ, ਨਾਨਕ ਸਾਥ ਨਾ ਜੁੱਲੀ ਮਾਇਆ। ਇਹ ਉਹ ਇਨਸਾਨ ਮਾਇਆ ਦੇ ਭੇਖ ਦੇ ਵਿੱਚ ਫਿਰਦਾ ਪਿਆ ਹੈ, ਪਰ ਉਹਨੂੰ ਇਹ ਨਹੀਂ ਪਤਾ ਕਿ ਇਹ ਜਿਹੜੀ ਮਾਇਆ ਹੈ ਨਾਲ ਨਹੀਂ ਜਾਣੀ, ਸਾਥ ਨਾ ਜੁੱਲੀ ਮਾਇਆ। ਕਿਉਂਕਿ ਇਹ ਮਾਇਆ ਕੀ ਸ਼ੋਭਾ ਚਾਰ ਦਿਹਾੜੇ ਜਾਂਦੇ ਬਿਲਮ ਨਾ ਹੋਈ। ਇਹ ਜਿਹੜੀ ਮਾਇਆ ਦੀ ਸ਼ੋਭਾ ਤੇ ਚਾਰ ਦਿਹਾੜੇ ਦੀ, ਇਹ ਜਾਂਦੇ ਦੇਰ ਨਹੀਂ ਲੱਗਦੀ।
ਦਾਮਨੀ ਚਮਤਕਾਰ ਤੇਹ ਵਰਤਾਰਾ ਜਗ ਖੇ। ਜਿਵੇਂ ਬਿਜਲੀ ਦਾ ਲਸ਼ਕੋਰ ਪੈਂਦਾ ਹੈ, ਦਿਖਦੇ ਹੀ ਪਲ ਭਰ ਚ ਗਾਇਬ ਹੋ ਜਾਂਦਾ ਹੈ, ਇਸੇ ਤਰੀਕੇ ਨਾਲ ਮਾਇਆ ਦੀ ਜਿਹੜੀ ਲਿਸ਼ਕ ਹੁੰਦੀ ਹੈ, ਦੇਖਦੇ ਹੀ ਗਾਇਬ ਹੋ ਜਾਂਦੀ ਹੈ। ਤੇ ਗੁਰੂ ਸਾਹਿਬ ਜੀ ਨੇ ਇੱਕ ਪਾਸੇ ਹੋਰ ਗੱਲ ਕੀਤੀ, ਤੁੰਮੀ ਤੁੰਮਾ ਵਿਸ਼ ਅੱਕ ਧਤੂਰਾ ਨਿੰਮ ਫਲ, ਮਨਮੁਖ ਕਹੀਐ ਤਿਸ ਜਿਸ ਤੂੰ ਚਿੱਤ ਨਾ ਆਵੇ। ਜਿਨ੍ਹਾਂ ਨੂੰ ਉਹ ਪਰਮਾਤਮਾ ਚਿੱਤ ਨਹੀਂ ਆਉਂਦਾ, ਉਹ ਇਨਸਾਨ ਮਨਮੁਖ ਨੇ, ਤੁੰਮੇ ਵਰਗੇ ਕੌੜੇ ਨੇ, ਉਹ ਧਤੂਰੇ ਵਰਗੇ ਕੌੜੇ ਨੇ, ਅੱਕ ਵਰਗੇ ਕੌੜੇ ਨੇ ਤੇ ਨਿੰਮ ਵਰਗੇ ਕੌੜੇ ਨੇ। ਗੱਲ ਕੀਤੀ ਹੈ, ਨਾਨਕ ਕਹੀਐ ਕਿਸ ਹੰਢਣ ਕਰਮਾਂ ਬਾਹਰੇ, ਤੇ ਉਹਨਾਂ ਨੂੰ ਕੀ ਕਿਹਾ ਜਾ ਸਕਦਾ, ਉਹ ਤੇ ਕਰਮਾਂ ਤੋਂ ਬਾਹਰ ਫਿਰਦੇ ਪਏ ਨੇ। ਇੱਕ ਪਾਸੇ ਹੋਰ ਬੜੀ ਸੋਹਣੀ ਗੱਲ ਕੀਤੀ ਬਾਬਾ ਜੀ ਨੇ, ਲੋਕੀ ਅਠਸਠ ਤੀਰਥ ਨਹਾਈ ਕੋੜਾਪਨ ਤੋਂ ਵੀ ਨਾ ਜਾਈ। ਕਹਿੰਦੇ ਨੇ ਬਾਬਾ ਕਬੀਰ ਜੀ ਕੋਲ ਕੋਈ ਤੀਰਥ ਤੇ ਜਾਣ ਵਾਲੇ ਬ੍ਰਾਹਮਣ ਆ ਗਏ ਤੇ ਉਹਨਾਂ ਨੇ ਬਾਬਾ ਕਬੀਰ ਜੀ ਨੂੰ ਆ ਕੇ ਕਿਹਾ ਕਿ ਆਓ ਚਲੋ ਆਪਾਂ ਅਠਾਹਠ ਤੀਰਥਾਂ ਦੇ ਇਸ਼ਨਾਨ ਕਰਕੇ ਆਉਂਦੇ ਹਾਂ। ਤੇ ਬਾਬਾ ਕਬੀਰ ਜੀ ਨੇ ਬੜਾ ਸੋਹਣਾ ਐਗਜ਼ਾਮਪਲ ਦਿੱਤਾ, ਇੱਕ ਤੁੰਮਾ ਚੱਕ ਕੇ ਉਹਨਾਂ ਦੇ ਹੱਥ 'ਚ ਫੜਾਤਾ, ਕਹਿੰਦੇ ਲੈ ਜਾਓ ਇਹਨੂੰ ਇਸ਼ਨਾਨ ਕਰਾ ਕੇ ਲਿਆਇਓ। ਤੇ ਜਦੋਂ ਉਹ ਗਏ, ਉਹਨਾਂ ਨੇ ਅਠਾਹਠ ਤੀਰਥਾਂ ਦੇ ਦਰਸ਼ਨ ਕੀਤੇ, ਇਹਨੂੰ ਵੀ ਇਸ਼ਨਾਨ ਕਰਾਇਆ ਤਾਂ ਵਾਪਸ ਮੁੜ ਕੇ ਆਏ। ਮੁੜ ਕੇ ਆਏ ਤੇ ਬਾਬਾ ਕਬੀਰ ਜੀ ਨੇ ਨੂੰ ਆ ਕੇ ਕਹਿੰਦੇ ਫੜੋ ਤੁਹਾਡੀ ਅਮਾਨਤ, ਤੁਹਾਡੇ ਹੱਥ ਵਿੱਚ ਫੜਾਤੀ। ਬਾਬਾ ਕਬੀਰ ਜੀ ਕਹਿੰਦੇ ਬੈਠੋ ਸਾਰੇ ਬੈਠੋ। ਸਾਰਿਆਂ ਨੂੰ ਬਿਠਾ ਕੇ ਇਸ ਤੁੰਮੇ ਦੇ ਛੋਟੇ-ਛੋਟੇ ਟੁਕੜੇ ਕੀਤੇ, ਟੁਕੜੇ ਕਰਕੇ ਸਭ ਨੂੰ ਵੰਡਤਾ। ਔਰ ਸਾਰਿਆਂ ਨੇ ਜਦੋਂ ਖਾਧਾ ਤੇ ਖਾ ਕੇ ਥੁੱਕਣ ਲੱਗ ਪਏ। ਬੜੀ ਸੋਹਣੀ ਐਗਜ਼ਾਮਪਲ ਦਿੱਤੀ, ਜਿਹੜਾ ਇਨਸਾਨ ਪਾਪ ਕਰਦਾ ਹੈ, ਜਿੰਨਾ ਮਰਜ਼ੀ ਉਹ ਤੀਰਥਾਂ ਤੇ ਚਲਾ ਜਾਵੇ, ਉਹ ਰਹੇਗਾ ਕੋੜੇ ਦਾ ਕੋੜਾ ਹੀ, ਤੁੰਮੇ ਵਰਗਾ ਕੋੜਾ। ਇਹ ਐਗਜ਼ਾਮਪਲ ਬਾਬਾ ਕਬੀਰ ਜੀ ਨੇ ਸਮਝਾਉਣ ਦੀ ਕੀਤੀ ਹੈ ਕਿ ਜਿਹੜੇ ਜਿਨ੍ਹਾਂ ਦੇ ਅੰਦਰ ਚਤਰਾਈਆਂ ਨੇ, ਜਿੰਨੀ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ, ਉਹ ਤੁੰਮੇ ਵਰਗੇ ਨੇ, ਬਾਹਰੋਂ ਉਹਨਾਂ ਨੇ ਲਿਬਾਸ ਪਾਇਆ ਹੋਇਆ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਊਜਲ ਕਿਹਾ ਚਿਲਕਣਾ ਘੋਟਿਮ ਕਾਲੜੀ ਮਸ ਦੇ ਵਿੱਚ ਵੱਖਰੀਆਂ ਵੱਖਰੀਆਂ ਐਗਜ਼ਾਮਪਲਾਂ, ਭਾਵੇਂ ਬਗਲੇ ਦੀ ਦਿੱਤੀ ਹੈ, ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸਣ, ਭਾਵੇਂ ਸਿੰਮਲ ਦੇ ਰੁੱਖ ਰੁੱਖ ਦੀ ਉਦਾਹਰਨ ਦਿੱਤੀ। ਉਹ ਇਹ ਉਦਾਹਰਨਾਂ ਸਾਰੀਆਂ ਇੱਕ ਬਾਹਰ ਦੇ ਲਿਬਾਸ ਨੂੰ ਪਾਏ ਹੋਏ ਧਰਮੀ ਮਨੁੱਖ ਜਿਹੜੇ ਆਪਣੇ ਆਪ ਨੂੰ ਚੰਗੇ ਸਮਝਦੇ ਨੇ ਪਰ ਅੰਦਰ ਉਹਨਾਂ ਦੇ ਧਰਮ ਬਿਲਕੁਲ ਵੀ ਨਹੀਂ ਹੈ, ਉਹਨਾਂ ਦੇ ਲਈ ਇਹ ਐਗਜ਼ਾਮਪਲ ਦਿੱਤੀ ਹੈ। ਤੇ ਅਸੀਂ ਇਹ ਫਤਿਹਗੜ੍ਹ ਸਾਹਿਬ ਦੇ ਰੋਡ ਤੋਂ ਜਾ ਰਹੇ ਸੀ ਤੇ ਅਸੀਂ ਵੀਰ ਦੇ ਇਹ ਤੁੰਮੇ ਦੇਖੇ, ਸਾਡਾ ਮਨ ਕੀਤਾ ਕਿ ਅਸੀਂ ਵੀਡੀਓ ਬਣਾਈਏ। ਇਹ ਵੀਰ ਦਾ ਨੰਬਰ ਹੈ, ਅਗਰ ਕਿਸੇ ਨੂੰ ਸਕਦੇ ਆ।
ਤੁੰਮੇ ਦੀ ਫੱਕੀ, ਇਹਨੂੰ ਕੋੜ ਤੁੰਮੇ ਦੀ ਜਵੈਨ ਇੱਥੋਂ ਮਿਲਦੀ ਹੈ, ਸਾਰਾ ਸਮਾਨ ਮਿਲਦਾ ਇੱਥੋਂ, ਆਪਾਂ ਦੇਖ ਸਕਦੇ ਹਾਂ। ਤੇ ਬਹੁਤ ਬਹੁਤ ਧੰਨਵਾਦ ਵੀਰ ਦਾ। ਅਗਰ ਇਹ ਵੀਡੀਓ ਚੰਗੀ ਲੱਗੇ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।